ਪਿੰਡ ਤਲਵੰਡੀ ਨਾਹਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਕਾਰ ਸੇਵਾ। ਔਰ ਇੱਧਰ ਦੇਖ ਸਕਦੇ ਹੋ ਕਿ ਸਾਡੇ ਸੇਵਾਦਾਰ ਜੋ ਲੰਗਰ ਪਕਾਉਣ ਦੀ ਸੇਵਾ ਕਰ ਰਹੇ ਨੇ। ਇੱਧਰ ਲੰਗਰ ਪ੍ਰਸ਼ਾਦਾ ਜਿਹੜਾ ਚੱਲ ਰਿਹਾ, ਸੇਵਾਦਾਰ ਵਰਤਾ ਰਹੇ ਨੇ। ਔਰ ਅੰਦਰ ਦੇ ਹਾਲਾਤ ਦਿਖਾਉਣਾ ਆ, ਅੰਦਰ ਦੇ ਹਾਲਾਤ ਕਿ ਸਾਡੀਆਂ ਮਾਤਾਵਾਂ ਭੈਣਾਂ ਜੋ ਲੰਗਰ ਦੀ ਸੇਵਾ ਕਰ ਰਹੀਆਂ, ਕੋਈ ਆਲੂ ਛਿੱਲ ਰਿਹਾ, ਕੋਈ ਕੋਈ ਪਿਆਜ਼ ਛਿੱਲ ਰਿਹਾ। ਔਰ ਇਹ ਸਾਡੀਆਂ ਮਾਤਾਵਾਂ ਭੈਣਾਂ ਜੋ ਲੰਗਰ ਦੀ ਸੇਵਾ ਕਰ ਰਹੀਆਂ। ਇੱਧਰ ਬੈਠ ਜੋ ਬੈਠੇ ਹੋਏ ਸਾਡੇ ਪਤਵੰਤੇ ਸੱਜਣ ਔਰ ਸਾਡੇ ਸੇਵਾਦਾਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਰਿਆਂ ਨੂੰ ਪਤਾ ਜੀ ਵੀ ਚੌਵੀ ਘੰਟੇ ਇੱਥੇ ਲੰਗਰ ਚੱਲਦਾ, ਲੰਗਰ ਪ੍ਰਸ਼ਾਦਾ ਜੋ ਕਿ ਰਾਤ ਨੂੰ ਅਜੇ ਰਿਹਾਇਸ਼ ਵੀ ਮਿਲਦੀ ਆ। ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਵੇਂ ਕਿ ਸ਼ਰਾਧਾ ਚੌਥ ਚੱਲ ਰਹੀ ਹੈ?
ਚੌਥ ਚੱਲਦੀ ਨੂੰ ਅੱਜ ਪੰਦਰਾਂ ਦਿਨ ਹੋ ਗਏ ਸਾਨੂੰ ਇਸੇ ਤਰ੍ਹਾਂ ਲੰਗਰ ਚਲਾਉਂਦਿਆਂ ਨੂੰ। ਲੰਗਰ ਤੇ ਚੌਵੀ ਘੰਟੇ ਚੱਲਦਾ, ਪਰ ਜਿਹੜਾ ਹੁਣ ਹੜ੍ਹਾਂ ਦੇ ਕਰਕੇ ਸਾਡਾ ਪ੍ਰੋਗਰਾਮ ਜਿਹੜਾ ਹੈ ਉਹ ਸਵੇਰੇ ਸਵਖਤੇ ਚਾਹ ਦਾ ਸ਼ੁਰੂ ਹੋ ਜਾਂਦਾ ਹੈ, ਜਿਹੜਾ ਕਿ ਰਾਤ ਨੂੰ ਗਿਆਰਾਂ ਵਜੇ ਤੱਕ ਚੱਲਦਾ। ਚਾਹ ਦਾ ਪ੍ਰੋਗਰਾਮ, ਲੰਗਰ ਦਾ ਪ੍ਰੋਗਰਾਮ, ਇਹ ਬਾਬੇ ਬੁੱਢੇ ਸਾਹਿਬ ਦੀ ਯਾਦ ਵਿੱਚ ਜਿਹੜਾ ਹੁਣ ਚੱਲ ਰਿਹਾ ਹੈ, ਇਹ ਵੀ ਲੰਗਰ ਤਗੜਾ ਹੈ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ ਤੇ ਪ੍ਰਬੰਧਕ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਦੀ ਰੇਖ ਦੇਖ ਰੇਖ ਹੇਠ ਚੱਲਦਾ ਹੈ। ਸੋ ਇਹ ਜਿਹੜਾ ਲੰਗਰ ਹੈ ਉਹ ਉਹਨਾਂ ਦੀ ਮਿਹਰਬਾਨੀ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਬੜੀ ਚੜ੍ਹਦੀ ਕਲਾ ਚੱਲ ਰਿਹਾ ਹੈ। ਸੋ ਅੱਜ ਜਿਹੜਾ ਚੱਲ ਰਿਹਾ ਹੈ, ਸੋ ਭਾਗਾਂ ਵਾਲਿਓ, ਦੇਸੀ ਘਿਓ ਦੇ ਜਲੇਬ, ਦਾਲ, ਸਬਜ਼ੀ ਤੇ ਹੋਰ ਬੇਅੰਤ ਚੀਜ਼ਾਂ ਤੰਦੂਰ ਲਾਏ ਹੈ। ਤੰਦੂਰ ਵੀ, ਲੋਹ ਦੇ ਪ੍ਰਸ਼ਾਦੇ ਵੀ ਬੜੀ ਸ਼ਰਧਾ ਨਾਲ ਸੰਗਤਾਂ ਨਾਲ ਆਣ ਕੇ ਵਰਤਾ ਰਹੀਆਂ ਹਨ ਤੇ ਸੰਗਤਾਂ ਛਕ ਕੇ ਜਾ ਰਹੀਆਂ ਹਨ। ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ ਕਰਦੀਆਂ ਜਾ ਰਹੀਆਂ ਹਨ। ਸੋ ਇਸੇ ਤਰ੍ਹਾਂ ਹੀ ਇਹ ਡੇਰਾ ਜਿਹੜਾ ਹੈ, ਇਹ ਦੁੱਖ ਭੰਜਨ ਸਾਹਿਬ ਗੁਰਦੁਆਰਾ, ਜਿੱਥੇ ਕਿ ਰੋਜ਼ ਲੰਗਰ ਹਮੇਸ਼ਾ ਹੀ ਚੱਲਦਾ ਹੈ, ਚੌਵੀ ਘੰਟੇ ਚੱਲਦਾ ਹੈ। ਜਦੋਂ ਵੀ ਕਿਸੇ ਨੂੰ ਲੋੜ ਹੋਵੇ ਉਸ ਵੇਲੇ ਉਹਨੂੰ ਪ੍ਰਸ਼ਾਦਾ ਮਿਲਦਾ ਹੈ। ਸੋ ਭਾਗਾਂ ਵਾਲਿਆਂ ਨੇ ਬੜੀ ਕਿਰਪਾ ਕੀਤੀ ਹੈ। ਇਹ ਇਲਾਕਾ ਵੀ ਬੜਾ ਸਹਿਯੋਗ ਦਿੰਦਾ ਹੈ, ਤਲਵੰਡੀ ਨਾਹਰ ਵਾਲੇ ਬੜੇ ਸਹਿਯੋਗ ਦਿੰਦੇ ਹਨ। ਹੋਰ ਵੀ ਇਲਾਕਾ ਸਾਰਾ, ਜਿੱਥੋਂ ਚੱਕ ਸਿਕੰਦਰ ਵੀ, ਹੋਰ ਲਾਗੇ ਲਾਗੇ ਦੇ ਪਿੰਡ ਬੱਲ ਬਾਵਾ, ਇਹ ਸਾਰੇ ਹੀ ਬੋਹੜ ਵਾਲਾ ਤੇ ਹੋਰ ਵੀ ਇਲਾਕਾ ਜਿਹੜਾ ਹੈ ਸਾਰਾ ਹੀ ਬੜੇ ਪ੍ਰੇਮ ਦੇ ਨਾਲ ਸੇਵਾ ਕਰਦਾ ਹੈ। ਫਤਿਹਗੜ੍ਹ ਤੋਂ ਵੀ ਬੜੀਆਂ ਸੰਗਤਾਂ ਆਉਂਦੀਆਂ ਹਨ, ਸਹਿਯੋਗ ਦਿੰਦੀਆਂ ਹਨ ਤੇ ਬੜੇ ਪ੍ਰੇਮ ਨਾਲ ਲੰਗਰ ਚੱਲਦੇ ਹਨ। ਸੋ ਇਸੇ ਤਰ੍ਹਾਂ ਹੀ ਸਾਰੀ ਸੰਗਤ ਦੇ ਵਿੱਚ ਅਰਦਾਸ ਬੇਨਤੀ ਹੈ ਕਿ ਜਿਹੜਾ ਜਿਹੜਾ ਵੀ ਗੁਰੂ ਦੇ ਘਰ ਵਿੱਚ ਸੇਵਾ ਕਰਦਾ ਹੈ ਜਾਂ ਕੋਈ ਲੰਗਰ ਦੀ ਲਿਆ ਕੇ ਸੇਵਾ ਕਰਦਾ ਹੈ, ਕੋਈ ਘਿਓ ਦੀ ਸੇਵਾ ਦਿੰਦਾ ਹੈ, ਕੋਈ ਖੰਡ ਦੀ ਸੇਵਾ ਦਿੰਦਾ ਹੈ, ਕੋਈ ਵੇਸਣ ਦੀ ਸੇਵਾ ਦਿੰਦਾ ਹੈ, ਸੋ ਭਾਗਾਂ ਵਾਲੇ ਸਾਰਿਆਂ ਨੂੰ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਜਿਹੜਾ ਆਣ ਕੇ ਲੰਗਰ ਵਰਤਾਉਂਦਾ ਹੈ, ਛਕਾਉਂਦਾ ਹੈ, ਫਿਰ ਭਾਂਡੇ ਮਾਂਜਦਾ ਹੈ, ਹੋਰ ਲੰਗਰ ਸਾਰਿਆਂ ਨੂੰ ਬਖਸ਼ਿਸ਼ ਕਰਨ, ਆਪਣੇ ਚਰਨਾਂ ਨਾਲ ਲਾ ਕੇ ਰੱਖਣ ਤੇ ਵੀਡੀਓ ਬਣਾਉਣ ਵਾਲੇ ਨੂੰ ਪਰਮੇਸ਼ਰ ਬਖਸ਼ਿਸ਼ ਕਰਨ, ਇਹਨੂੰ ਵੀ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।